ਆਪਾਂ ਖੜੇ ਹਾਂ ਜੀ Advance Cancer Care Hospital Mansa Road ਤੇ। ਅੱਧੇ ਘੰਟੇ ਵਾਂਗੂ ਹੋ ਗਿਆ ਲਾਈਟ ਗਈ ਵੀ ਨੂੰ, ਝੱਖੜ, ਹਨੇਰੀ ਝੱਖੜ ਕਾਰਨ ਲਾਈਟ ਚਲੀ ਗਈ ਹੈ। ਨਾ ਇੱਥੇ ਕੋਈ ਜਨਰੇਟਰ ਦਾ ਪ੍ਰਬੰਧ ਹੈ। ਮੈਂ ਰਾਮਪੁਰਾ ਫੂਲ ਤੋਂ ਹਾਂ, ਸੂਰਜ ਰਜੋਰਾ, ਕਾਉਂਸਲਰ ਵੀ ਹਾਂ ਅਤੇ ਪੱਤਰਕਾਰ ਵੀ ਹਾਂ। ਆਹ ਤੁਸੀਂ ਦੇਖੋ, ਪੂਰੇ ਵਾਰਡ ਦੇ ਵਿੱਚ ਲਾਈਟ ਹੀ ਹੈ ਨਹੀਂ ਗੀ। ਮਾਤਾ ਜੀ, ਕਿੰਨੇ ਟਾਈਮ ਹੋ ਗਿਆ ਲਾਈਟ ਗਈ ਨੂੰ ਜੀ?
ਹੋ ਗਏ ਜੀ ਪੰਦਰਾਂ ਕੁ ਮਿੰਟ ਹੋ ਗਏ।
ਆਪਣੇ ਪੇਸ਼ੈਂਟ ਨੂੰ ਕੀ ਪ੍ਰੋਬਲਮ ਹੈ ਜੀ? ਆਹ ਤੁਸੀਂ ਦੇਖ ਸਕਦੇ ਹੋ ਪੇਸ਼ੈਂਟ ਹੈ ਜੀ। ਪੰਦਰਾਂ ਵੀਹ ਮਿੰਟ ਹੋ ਗਏ ਲਾਈਟ ਗਈ ਨੂੰ ਜੀ। ਸਾਰੇ ਛੇ ਬੈੱਡ ਨੇ ਤੇ ਛੇ ਬੈੱਡ ਦੇ ਵਿੱਚ ਪੇਸ਼ੈਂਟ ਹੈ ਜੀ। ਮੇਰੇ ਖੁਦ ਦੇ ਫਾਦਰ ਸਾਹਿਬ ਨੇ ਇੱਥੇ ਜੀ ਐਡਮਿਟ ਇੱਥੇ ਜੀ। ਮੇਰੇ ਫਾਦਰ ਸਾਹਿਬ ਨੇ ਜੀ। ਬ੍ਰਦਰ, ਕਿੰਨਾ ਟਾਈਮ ਹੋ ਗਿਆ ਲਾਈਟ ਗਈ ਨੂੰ ਆਪਣੇ ਇੱਥੇ ਜੀ?
ਆਪਣੇ ਕਿੰਨਾ ਕੁ ਟਾਈਮ ਹੋ ਗਿਆ ਵੈਸੇ ਲਾਈਟ ਗਏ ਨੂੰ?
ਤੇ ਜ- ਕੋਈ ਜਨਰੇਟਰ ਜਿਹਨਾਂ ਲਾਈਟ ਦਾ ਪ੍ਰਬੰਧ ਨਹੀਂ ਕੋਈ ਨਹੀਂ। ਆਪਾਂ ਪੇਸ਼ੈਂਟ ਨੂੰ ਕੀ ਨਾਮ ਆ ਆਪਣਾ, ਕਿਹੜੇ ਪਿੰਡ ਦਾ ਆਪਾਂ ਜੀ? ਹਾਂਜੀ?
ਥਾਂਦੇ ਵਾਲਾ ਜੀ, ਮੁਕਤਸਰ ਦੇ ਕੋਲ।
ਥਾਂਦੇ ਵਾਲੇ ਪਿੰਡ ਤੋਂ ਨੇ ਪੇਸ਼ੈਂਟ ਜੀ। ਆਹ ਦੇਖ ਲਓ ਜੀ, ਲਾਈਟ ਹੀ ਹੈ ਨਹੀਂ ਇੱਥੇ ਜੀ। ਬਾਈ ਜੀ, ਕਿੰਨਾ ਟਾਈਮ ਹੋ ਗਿਆ ਲਾਈਟ ਗਈ ਨੂੰ ਜੀ?
ਲਾਈਟ ਗਈ ਨੂੰ ਪੰਦਰਾਂ ਵੀਹ ਮਿੰਟ ਹੋ ਗਏ ਜੀ ਮੇਰੇ ਹਿਸਾਬ ਨਾਲ। ਆ ਜਦੋਂ ਹਵਾ ਜੀ ਚੱਲੀ ਉਦੋਂ ਹੀ।
ਵਾਰਡ ਦੇ ਹਾਲਾਤ ਨੇਗੇ ਇੱਥੇ, ਮਤਲਬ ਕਿ ਸਾਰੇ ਪੇਸ਼ੈਂਟ ਤੇ ਕੈਂਸਰ ਦੇ ਨੇਗੇ ਇੱਥੇ ਜੀ। ਪੂਰਾ ਵਾਰਡ ਹਨੇਰੇ 'ਚ ਹੈ। ਆਹ ਦੇਖੋ ਹਨੇਰਾ ਜੀ। ਇੱਧਰ ਵੀ ਹਨੇਰਾ ਜੀ। ਬ੍ਰਦਰ, ਇੱਕ ਮਿੰਟ।
ਬੋਲੋ ਜੀ।
ਬ੍ਰਦਰ, ਮੈਂ ਪੱਤਰਕਾਰ ਵੀ, ਐਮ ਸੀ ਵੀ ਹਾਂ।
ਅੱਛਾ ਜੀ।
ਕਿੰਨਾ ਟਾਈਮ ਹੋ ਗਿਆ ਵੀਰੇ ਲਾਈਟ ਗਈ ਨੂੰ ਇੱਥੇ?
ਅੱਧਾ ਘੰਟਾ ਹੋ ਗਿਆ ਹੋਣਾ।
ਅੱਧਾ ਘੰਟਾ। ਕੋਈ ਜਨਰੇਟਰ ਜਨੂਰੇਟਰ ਦਾ ਪ੍ਰਬੰਧ ਤੁਹਾਨੂੰ ਲੱਗਿਆ ਹੈ ਕਿਸੇ ਸਟਾਫ ਨੇ?
ਸਾਡੀ ਕੋਈ ਗੱਲ ਹੀ ਨਹੀਂ ਭਾਜੀ ਅਜੇ।
ਅੱਧਾ ਘੰਟਾ ਹੋ ਚੁੱਕਿਆ। ਕੀ ਆਪਣੇ ਪੇਸ਼ੈਂਟ ਦਾ ਕੀ ਨਾਮ ਹੈ ਜੀ?
ਹਾਂਜੀ।
ਪੇਸ਼ੈਂਟ ਦਾ ਕੀ ਨਾਮ ਆਪਣੇ ਦਾ?
ਰਾਣੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਲੋਹਗੜ੍ਹ ਤੋਂ।
ਹਾਂਜੀ?
ਲੋਹਗੜ੍ਹ ਤੋਂ, ਲੋਹਗੜ੍ਹ ਤੋਂ ਬਾਈ।
ਲੋਹਗੜ੍ਹ ਲੋਹਗੜ੍ਹ ਤੋਂ ਆਏ ਨੇਗੇ, ਠੀਕ। ਆਹ ਹਾਲਾਤ ਨੇਗੇ। ਆਹ ਦੇਖੋ ਵਾਰਡ ਦੇ ਹਾਲਾਤ ਜੀ।